ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਅਮਰ ਸਿੰਘ ਨੇ ਮਨਰੇਗਾ ਸਕੀਮ ਵਿੱਚ ਮਨਰੇਗਾ ਵਰਕਰਾਂ ਨੂੰ ਪੇਸ਼ ਆ ਰਹੀਆਂ ਪਰੇਸ਼ਾਨੀਆਂ ਦਾ ਮੁੱਦਾ ਜਿਹੜਾ ਆ ਪਾਰਲੀਮੈਂਟ ਚੁੱਕਿਆ ਹੈਗਾ ਆ। ਉਹਨਾਂ ਨੇ ਕਿਹਾ ਕਿ ਮਨਰੇਗਾ ਵਰਕਰਾਂ ਦੀ ਹਾਜ਼ਰੀ ਲਗਵਾਉਣ ਵਿੱਚ ਬਹੁਤ ਸਾਰੀਆਂ ਤਕਨੀਕਾਂ ਜਿਹੜੀਆਂ ਆ ਉਹਦੇ ਵਿੱਚ ਸ਼ਾਮਲ ਕਰ ਲਈਆਂ ਗਈਆਂ ਆ। ਉਹਨਾਂ ਨੇ ਕਿਹਾ ਕਿ ਇਸ ਨਾਲ ਜਿੱਥੇ ਮਨਰੇਗਾ ਵਰਕਰਾਂ ਨੂੰ ਆਪਣੀਆਂ ਹਾਜ਼ਰੀਆਂ ਲਗਵਾਉਣ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਉਹਦੇ ਨਾਲ ਨਾਲ ਜਿਹੜੀ ਅ, ਉਹਨਾਂ ਦੀ ਪੇਮੈਂਟ ਹੈਗੀ ਆ ਉਹ ਵੀ ਹਾਸਲ ਕਰਨ ਲਈ ਉਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਜਾਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ ਆ। ਉਹਨਾਂ ਨੇ ਕਿਹਾ ਕਿ ਵੀਹ ਸਾਲ ਪਹਿਲਾਂ ਕਾਂਗਰਸ ਸਰਕਾਰ ਨੇ ਮਨਰੇਗਾ ਵਰਕਰਾਂ ਲਈ ਸਾਲ ਵਿੱਚ ਸੌ ਦਿਨ ਦੇ ਰੋਜ਼ਗਾਰ ਦਾ ਪ੍ਰਬੰਧ ਕੀਤਾ ਸੀ, ਜੋ ਕਿ ਅਜੇ ਵੀ ਸੌ ਦਿਨ ਹੀ ਹੈ। ਉਸ ਨੂੰ ਵਧਾ ਕੇ ਡੇਢ ਸੌ ਦਿਨ ਜਿਹੜਾ ਆ ਉਹ ਕੀਤੇ ਜਾਣ ਦੀ ਲੋੜ ਆ। ਦੂਸਰਾ ਉਹਨਾਂ ਨੇ ਜਿਹੜਾ ਮੁੱਦਾ ਚੁੱਕਿਆ ਉਹ ਹੈ ਕਿ ਪੰਜਾਬ ਵਿੱਚ ਮਨਰੇਗਾ ਵਰਕਰਾਂ ਦੀ ਜਿਹੜੀ ਦਿਹਾੜੀ ਆ ਉਹ ਚਾਰ ਸੌ ਤੋਂ ਲੈ ਕੇ ਪੰਜ ਸੌ ਦੇ ਦਰਮਿਆਨ ਕੀਤੀ ਜਾਵੇ। ਅਤੇ ਤੀਸਰਾ ਜਿਹੜਾ ਮਨਰੇਗਾ ਸਕੀਮ ਦਾ ਰਾਜਨੀਤੀਕਰਨ ਕੀਤਾ ਜਾ ਰਿਹਾ ਆ, ਜਿਹਦੇ ਤਹਿਤ ਪੰਜਾਬ ਅੰਦਰ ਇੱਕ ਵਿਸ਼ੇਸ਼ ਅ, ਰਾਜਨੀਤਿਕ ਪਾਰਟੀ ਜਿਹੜੀ ਆ ਉਹਦੇ ਨਾਲ ਜੁੜੇ ਹੋਏ ਵਰਕਰਾਂ ਨੂੰ ਹੀ ਜਿਹੜਾ ਆ ਉਹ ਮਨਰੇਗਾ ਦੇ ਵਿੱਚ ਮਜ਼ਦੂਰੀ ਦਿੱਤੀ ਜਾ ਰਹੀ ਹੈ। ਉਹਨਾਂ ਨੇ ਪੇਂਡੂ ਵਿਕਾਸ ਮੰਤਰੀ ਨੂੰ ਅਪੀਲ ਕੀਤੀ ਕਿ ਇਸ ਪਾਸੇ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਮਨਰੇਗਾ ਵਰਕਰਾਂ ਨਾਲ ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ ਆ ਉਹਨੂੰ ਠੀਕ ਕੀਤਾ ਜਾਵੇ। ਸੋ ਸਰਦਾਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਵੱਲੋਂ ਮਨਰੇਗਾ ਵਰਕਰਾਂ ਲਈ ਜਿਹੜੀ ਆਵਾਜ਼ ਬੁਲੰਦ ਕੀਤੀ ਗਈ ਆ ਪਾਰਲੀਮੈਂਟ ਦੇ ਵਿੱਚ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
माननीय सदस्य डॉक्टर अमर सिंह जी।
ਧੰਨਵਾਦ ਮੈਡਮ ਸਭਾਪਤੀ ਜੀ, ਬਹੁਤ ਬਹੁਤ ਧੰਨਵਾਦ। ਮੇਰਾ ਸਬਜੈਕਟ ਅੱਜ ਮਨਰੇਗਾ ਹੈ। ਮੈਂ ਗ੍ਰਾਮੀਣ ਵਿਕਾਸ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਕਿ ਥੋੜਾ ਧਿਆਨ ਦੇਣ ਮੇਰੇ ਵੱਲ। ਮੈਡਮ, ਮੈਂ ਬਹੁਤ ਕਿਸਮਤ ਵਾਲਾ ਕਿ ਇਹਦੀ ਜਦੋਂ ਨਰੇਗਾ ਦੀ ਟਾਸਕ ਫੋਰਸ ਬਣੀ ਸੀ, ਮੈਂ ਉਹਦਾ ਮੈਂਬਰ ਸੀ। ਇਹਦੇ ਜਿਹੜੇ ਜਨਮਦਾਤਾ ਬਿਊਰੋਕਰੇਟਸ ਆ, ਉਹਨਾਂ ਵਿੱਚ ਮੈਂ ਸੀ ਤੇ ਮੈਂ ਉਹਦਾ ਸਾਰਾ ਇਤਿਹਾਸ ਜਾਣਦਾ ਨਰੇਗਾ ਦਾ, ਕਿਉਂ ਬਣਾਇਆ ਗਿਆ ਸੀ। ਗਰੀਬ ਲੋਕਾਂ ਲਈ ਇੱਕ ਸੇਫਟੀ ਨੈਟ ਬਣਾਇਆ ਸੀ, ਜੇ ਕੁਛ ਨਾ ਮਿਲੇ ਤੇ ਇਹ ਦਿੱਤਾ। ਲੇਕਿਨ ਪਿਛਲੇ ਵੀਹ ਸਾਲਾਂ ਦੀ ਜੋ ਕੁਝ ਪ੍ਰੋਗਰੈਸ ਹੋ ਰਹੀ ਆ, ਉਹਦੇ 'ਚ ਇਹ ਆ ਕਿ ਇੰਨੀਆਂ ਟੈਕਨੀਕੈਲਿਟੀਜ਼ ਉਹਨਾਂ ਦੀ ਹਾਜ਼ਰੀ ਲਗਾਉਣ 'ਚ ਪਾਤੀਆਂ ਨੇ, ਸਿੰਪਲ ਅਟੈਂਡੈਂਸ ਵਿੱਚ ਉਹਨਾਂ ਦੀ ਪੇਮੈਂਟ 'ਚ ਇੰਨੀਆਂ ਟੈਕਨੀਕੈਲਿਟੀਜ਼ ਪਾ ਰਹੀਆਂ ਕਿ ਅੱਜ ਗਰੀਬਾਂ ਨੂੰ ਹਾਜ਼ਰੀ ਲਗਾਉਣਾ ਔਰ ਆਪਣੀ ਪੇਮੈਂਟ ਕੱਢਣਾ ਮੁਸ਼ਕਲ ਹੋਇਆ ਪਿਆ। ਮੰਤਰੀ ਜੀ, ਬੇਨਤੀ ਕਰੂੰਗਾ ਕਿ ਉਹਨੂੰ ਦੇਖੋ। ਦੂਸਰਾ, ਸੌ ਦਿਨ ਅਸੀਂ ਉਦੋਂ ਬਣਾਏ ਸੀ, ਵੀਹ ਸਾਲ ਬਾਅਦ ਘੱਟੋ ਘੱਟ ਡੇਢ ਸੌ ਦਿਨ ਤਾਂ ਕਰ ਦਿਓ, ਉਹਦੀ ਮਜ਼ਦੂਰੀ ਚਾਰ ਸੌ ਜਾਂ ਪੰਜ ਸੌ ਰੁਪਇਆ ਘੱਟੋ ਘੱਟ ਕਰੋ। ਇਹ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਦੀ ਮੰਗ ਹੈ। ਤੀਸਰੀ, ਪੰਜਾਬ 'ਚ ਕੀ ਹੋਇਆ?
ਇੰਨੀ ਜ਼ਿਆਦਾ ਰਾਜਨੀਤੀ ਹੋ ਗਈ ਆ ਮਨਰੇਗਾ 'ਚ, ਜਿਹੜੇ ਇੱਕ ਪਾਰਟਿਕੂਲਰ ਪਾਰਟੀ ਦੇ ਲੋਕ ਨੇ ਉਹਨਾਂ ਨੂੰ ਮਜ਼ਦੂਰੀ ਮਿਲੂਗੀ, ਉਹਨਾਂ ਦਾ ਮੇਟ ਬਣੂਗਾ, ਬਾਕੀ ਕਿਸੇ ਦਾ ਨਹੀਂ ਬਣੂਗਾ। ਮੈਂ ਮੰਤਰੀ ਜੀ ਨੂੰ ਕਹੂੰਗਾ ਕਿ ਪੰਜਾਬ ਦੀ ਮਨਰੇਗਾ ਨੂੰ ਡਿਟੇਲਸ ਵਿੱਚ ਦੇਖਣ ਔਰ ਮਨਰੇਗਾ ਜਿਹੜੇ ਲੋਕ ਮੰਗ ਰਹੇ ਉਹਨਾਂ ਨੂੰ ਮਜ਼ਦੂਰੀ ਦੇਣ, ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋ ਰਹੀ ਆ ਉਹਨੂੰ ਠੀਕ ਕਰਨ। ਬਹੁਤ ਬਹੁਤ ਧੰਨਵਾਦ।